ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸ਼੍ਰੀ ਚੰਦ ਜੀ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਜੋ ਹਰ ਸਾਲ ਵੀਟ ਗਰਾਸ ਜੂਸ ਦੇ ਲੰਗਰ ਲਗਾਏ ਜਾਂਦੇ ਹਨ, ਸੋ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਜੋ ਅੱਜ ਤਾਰੀਖ 15 ਸਤੰਬਰ ਤੋਂ ਜਿਹੜੇ ਵੀਟ ਗਰਾਸ ਜੂਸ ਦੇ ਲੰਗਰ ਉਹ ਸ਼ੁਰੂ ਕੀਤੇ ਜਾ ਰਹੇ ਹਨ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਜੂਸ ਦੇ ਵੱਧ ਤੋਂ ਵੱਧ ਆਪਾਂ ਜਿਹੜੇ ਫਾਇਦੇ ਲੈ ਸਕੀਏ, ਕਿਉਂਕਿ ਇਹ ਔਸ਼ਧੀ, ਇਹ ਵਿਲੱਖਣ ਲੰਗਰ ਹਰ ਜਗ੍ਹਾ ਨਹੀਂ ਮਿਲਦਾ। ਇੱਕੋ ਇੱਕ ਸਥਾਨ ਜੋ ਕਪੂਰਥਲੇ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈ ਸੰਗਤ ਦੇ ਭਲੇ ਵਾਸਤੇ। ਸੋ ਆਪਾਂ ਸਾਰੇ ਇਸ ਚੀਜ਼ ਦਾ ਫਾਇਦਾ ਲਈਏ। ਮੈਂ ਬਹੁਤ ਧੰਨਵਾਦ ਕਰਦਾ ਸਾਡੇ ਜਿੰਨੇ ਵੀ ਸਤਿਕਾਰਯੋਗ ਸੁਸਾਇਟੀ ਦੇ ਮੈਂਬਰ ਹਨ, ਕਿਉਂਕਿ ਮੈਂ ਨਾਂ ਲੈਣ ਲੱਗਾ ਤੇ ਬੜਾ ਸਮਾਂ ਲੱਗੇਗਾ। ਸੋ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਦਾਸ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਇਹ ਸੇਵਾਵਾਂ ਨਿਭਾ ਰਹੇ ਹਨ। ਸਾਡੇ ਸਤਿਕਾਰਯੋਗ ਚਾਚਾ ਜੀ ਸਰਦਾਰ ਜਗੀਰ ਸਿੰਘ ਜੀ ਪੱਤੜ, ਬਲਰਾਜ ਸਿੰਘ ਜੀ ਯੂਕੇ ਤੋਂ, ਬਲਵੀਰ ਸਿੰਘ ਜੀ ਪੱਤੜ, ਜਿਨ੍ਹਾਂ ਦਾ ਵਿਸ਼ੇਸ਼ ਸਹਿਯੋਗ ਹੈ ਇਸ ਸੁਸਾਇਟੀ ਨੂੰ। ਸੋ ਉਹਨਾਂ ਦਾ ਵੀ ਬਹੁਤ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ, ਰਿਣੀ ਹਾਂ, ਕਿਉਂਕਿ ਬਹੁਤ ਹੀ ਜ਼ਿਆਦਾ ਸਹਿਯੋਗ ਦਾਸ ਨੂੰ ਉਹ ਦਿੰਦੇ ਆ, ਜਿਹਦਾ ਕਰਕੇ ਇਹ ਲੰਗਰ ਚੱਲਦੇ ਹਨ ਔਰ ਸੁਸਾਇਟੀ ਦੇ ਮੈਂਬਰ ਵੀ ਤਨੋਂ ਮਨੋਂ ਧਨੋਂ ਜਿਹੜੀ ਇਹ ਸੇਵਾ ਨਿਭਾ ਰਹੇ ਹਨ। ਸੋ ਇਸ ਕਰਕੇ ਸਾਰੀਆਂ ਸੰਗਤਾਂ ਨੂੰ ਸਾਡੀ ਨਿਮਰਤਾ ਸਹਿਤ ਬੇਨਤੀ ਹੈ ਕਿ 15 ਸਤੰਬਰ ਤੋਂ ਲੈ ਕੇ ਇਸ ਵਾਰੀ ਇਹ ਲੰਗਰ 15 ਦਸੰਬਰ ਤੱਕ ਹੀ ਚੱਲਣਗੇ। 3 ਮਹੀਨੇ ਜੋ ਇਹ ਲੰਗਰ ਚੱਲਣਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਲੰਗਰ ਦਾ ਵੱਧ ਤੋਂ ਵੱਧ ਲਾਹਾ ਪ੍ਰਾਪਤ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।